ਬਟਾਲਾ ਨੇੜੇ ਪਿੰਡ ਬਹਾਦਰ ਸੈਣ ਵਿਖੇ ਦਰਦਨਾਕ ਹਾਦਸਾ ਵਾਪਰਿਆ। ਹਾਦਸਾ ਇੰਨਾ ਦਰਦਨਾਕ ਸੀ ਕਿ ਇੱਕ ਮੋਟਰਸਾਈਕਲ ਦੂਜੀ ਮੋਟਰਸਾਈਕਲ ਵਿੱਚ ਜਾ ਵੱਜਾ ਤਾਂ ਬੁਲਟ ਮੋਟਰਸਾਈਕਲ ਦਾ ਇੰਜਣ ਹੀ ਫਾੜ ਗਿਆ। ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੇ ਜ਼ੋਰ ਨਾਲ ਵੱਜੇ ਹੋਣਗੇ ਆਪਸ ਵਿੱਚ ਮੋਟਰਸਾਈਕਲ। ਇੱਕ ਵਿਦਿਆਰਥੀ ਜੋ ਕਿ ਦਸਵੀਂ ਜਮਾਤ ਦੇ ਵਿੱਚ ਪੜ੍ਹਦਾ ਹੈ, ਪੈਟਰੋਲ ਪੰਪ ਤੋਂ ਤੇਲ ਪਵਾ ਕੇ ਤੇ ਆਪਣੇ ਘਰ ਜਾਣ ਲਈ ਪੈਟਰੋਲ ਪੰਪ ਤੋਂ ਨਿਕਲਿਆ। ਦੂਜੇ ਪਾਸੇ ਦੂਸਰਾ ਵਿਦਿਆਰਥੀ ਬੁਲਟ ਮੋਟਰਸਾਈਕਲ ਤੇ ਬਟਾਲੇ ਵੱਲੋਂ ਆਪਣੇ ਪਿੰਡ ਜਾਣ ਲਈ ਆ ਰਿਹਾ ਸੀ। ਦੋਨਾਂ ਦੀ ਆਮੋ ਸਾਹਮਣੇ ਜਦੋਂ ਟੱਕਰ ਹੋਈ ਤਾਂ ਦਸਵੀਂ ਜਮਾਤ ਵਿੱਚ ਪੜ੍ਹਨ ਵਾਲਾ ਵਿਦਿਆਰਥੀ ਸਹਿਬਾਜ ਸਿੰਘ ਦੀ ਪ੍ਰਾਈਵੇਟ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋ ਗਈ। ਮਾਪਿਆਂ ਦਾ ਇੰਨਾ ਬੁਰਾ ਹਾਲ ਸੀ ਕਿ ਦੇਖਣਾ ਵੀ ਮੁਸ਼ਕਿਲ ਸੀ। ਦੂਜੇ ਪਾਸੇ ਜਦੋਂ ਦੂਸਰਾ ਵਿਦਿਆਰਥੀ ਬੁਲਟ ਮੋਟਰਸਾਈਕਲ ਤੇ ਆ ਰਿਹਾ ਸੀ ਤਾਂ ਉਹ ਵੀ ਪ੍ਰਾਈਵੇਟ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਉਸ ਦੀ ਉਮਰ ਵੀ ਮਹਿਜ਼ ਇੱਕੀ ਤੋਂ ਬਾਈ ਸਾਲ ਹੋ ਸਕਦੀ ਹੈ। ਗਿਆਰ੍ਹਵੀਂ ਜਾਂ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਹੋ ਸਕਦਾ ਹੈ। ਮ੍ਰਿਤਕ ਸਹਿਬਾਜ ਸਿੰਘ ਜੋ ਦਸਵੀਂ ਜਮਾਤ ਵਿੱਚ ਪੜ੍ਹਦਾ ਸੀ, ਮਾਪਿਆਂ ਦਾ ਇਕਲੌਤਾ ਪੁੱਤ ਸੀ ਜੋ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਇਸ ਮੌਕੇ ਸਹਿਬਾਜ ਸਿੰਘ ਦੇ ਸਕੂਲ ਦੇ ਪ੍ਰਿੰਸੀਪਲ ਨੇ ਕਿਹਾ ਕਿ ਸਹਿਬਾਜ ਸਿੰਘ ਮੇਰੇ ਸਕੂਲ ਵਿੱਚ ਦਸਵੀਂ ਜਮਾਤ ਵਿੱਚ ਪੜ੍ਹਦਾ ਸੀ ਤੇ ਛੁੱਟੀ ਤੋਂ ਬਾਅਦ ਆਪਣੇ ਘਰ ਜਾਣ ਲੱਗਿਆ। ਦਰਦਨਾਕ ਹਾਦਸਾ ਵਾਪਰ ਗਿਆ ਤੇ ਇਹ ਮਾਪਿਆਂ ਦਾ ਇਕਲੌਤਾ ਪੁੱਤ ਸੀ। ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਵੀ ਤਫਤੀਸ਼ ਕਰ ਰਹੀ ਹੈ ਕਿ ਗਲਤੀ ਕਿਸ ਦੀ ਹੈ। ਸਾਰੀ ਘਟਨਾ ਬਹਰਹਾਲ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ।
ਉਹ ਵੱਜਿਆ ਤੇ ਉਹ ਤੁਰਿਆ ਉੱਠ ਕੇ ਕੋਈ, ਇਹ ਉਹ ਪਤਾ ਉੱਠ ਕੇ ਗਿਆ ਆਪਣੇ ਨੂੰ। ਉਹਨੇ ਕੋਈ ਉੱਠ ਕੇ ਗਿਆ ਵਾ ਇਹ ਉਹ ਵੇਖੋ।
ਸਰ, ਕੀ ਨਾਮ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਮੈਂ principal Everest public school Bahadur Singh Kalan ਜੀ।
ਅੱਜ ਕੀ ਹੋਇਆ ਕੀ ਇਹ ਮਸਲਾ?
ਐਕਚੁਅਲੀ ਜਦੋਂ ਸਕੂਲ ਤੋਂ ਛੁੱਟੀ ਦਾ ਟਾਈਮ ਹੋਇਆ ਆ ਔਰ ਸਾਡੇ ਸਕੂਲ ਦਾ ਦਸਵੀਂ ਕਲਾਸ ਦਾ ਵਿਦਿਆਰਥੀ ਹੈ ਸ਼ਹਿਬਾਜ਼ ਸਿੰਘ ਸਨ of Ram Singh, routine ਦੀ ਤਰ੍ਹਾਂ ਆਪਣਾ ਵਹੀਕਲ ਲੈ ਕੇ ਸਕੂਲ ਤੋਂ ਘਰ ਜਾ ਰਿਹਾ ਸੀਗਾ। ਸਕੂਲ ਤੋਂ ਲਗਭਗ ਤਿੰਨ ਸੌ ਮੀਟਰ ਦੀ ਦੂਰੀ ਤੇ ਇੱਕ ਪੰਪ ਆ, ਤਾਂ ਪੰਪ ਤੋਂ ਜਿੱਦਾਂ ਹੀ ਇਹ ਬੱਚਾ ਆਪਣਾ ਪੈਟਰੋਲ ਭਰਵਾ ਕੇ ਬਾਹਰ ਨਿਕਲਿਆ ਤੇ ਬਟਾਲਾ ਵਾਲੀ ਸਾਈਡ ਤੋਂ ਇੱਕ ਤੇਜ਼ ਰਫ਼ਤਾਰ 'ਚ ਬੁਲਟ ਤੇ ਉਹ ਵੀ ਇੱਕ ਬੱਚਾ ਆ, ਉਹ ਵੀ I think plus one two ਦਾ ਵਿਦਿਆਰਥੀ ਆ, ਪਿੰਡ ਮਸਾਣੀਆਂ। ਇਹ ਦੋਨਾਂ ਦਾ ਆਪਸ ਵਿੱਚ ਕੋਲੀਜਨ ਹੋਇਆ ਹੈ ਤੇ ਸ਼ਹਿਬਾਜ਼ ਸਿੰਘ ਦੀ ਜਿਹੜੀ ਔਨ ਸਪੌਟ he death ਹੋਈ ਹੈ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਜੀ ਬੱਚੇ ਦੇ ਜਿਹੜੇ ਡਾਕਟਰ ਸ਼ਹਿਬਾਜ਼ ਸਿੰਘ?
ਸ਼ਹਿਬਾਜ਼ ਸਿੰਘ ਨੂੰ ਤਾਂ ਬਹੁਤ ਜ਼ਿਆਦਾ ਡੀਪ ਇੰਜਰੀਜ਼ ਆਈਆਂ ਨੇ, ਉਹਦਾ ਲਗਭਗ ਸਿਰ ਦਾ ਪਿਛਲਾ ਹਿੱਸਾ ਸਾਰਾ ਡੈਮੇਜ ਹੋ ਗਿਆ। ਦੂਸਰਾ ਬੱਚਾ ਅੰਦਰ ਜੇਰੇ ਇਲਾਜ ਹੈ ਜਿਹੜਾ, ਉਹ ਵੀ ਕਾਫੀ ਗੰਭੀਰ ਜ਼ਖਮੀ ਹੈ ਜੀ।
ਇਸ ਬੱਚੇ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਭੈਣ ਭਰਾ ਨੇ ਕੁੱਲ, ਪਤਾ ਹੈ ਤੁਹਾਨੂੰ?
ਮਾਂ-ਬਾਪ ਦਾ ਇਕਲੌਤਾ ਹੀ ਬੱਚਾ ਸੀ ਜੀ ਇਹ।
ਇਕਲੌਤਾ।
ਕੀ ਨਾਮ ਭਾਜੀ?
ਐਸਆਈ ਸ਼ਸ਼ਪਾਲ ਸਿੰਘ।
ਸ਼ਿਸ਼ਪਾਲ ਸਿੰਘ ਜੀ, ਕੀ ਹੋਇਆ? ਐਕਸੀਡੈਂਟ ਹੋਇਆ ਕਿਤੇ ਪੈਟਰੋਲ
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਜੀ, ਹੁਣੇ ਕਾਲ ਗਈ ਹੈ ਕਿ ਇੱਥੇ ਐਕਸੀਡੈਂਟ ਹੋਇਆ ਪੈਟਰੋਲ ਪੰਪ ਲਈ। ਜਸਟ ਹੁਣੇ ਆਏ ਹੀ ਆ। ਆਣ ਕੇ ਜਿਹੜੀ ਗੱਲ ਪਤਾ ਲੱਗੀ ਹੈ ਕਿ ਇੱਕ ਸਹਿਬਾਜ਼ ਸਿੰਘ ਸੀਗਾ, ਛੋਟੀ ਉਮਰ ਦਾ ਲੜਕਾ ਸੀ ਤੇ ਇਹ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ। ਇੱਕ ਬੁਲਟ ਮੋਟਰਸਾਈਕਲ ਤੇ ਰਣਬੀਰ ਸਿੰਘ ਆ ਰਿਹਾ ਸੀਗਾ, ਜੋ ਇਹਨਾਂ ਦੀ ਟੱਕਰ ਹੋਈ ਸੜਕ ਦੇ ਵਿੱਚ। ਬਾਕੀ ਤਫਤੀਸ਼ ਕਰ ਰਹੇ ਆ ਜੀ, ਜਿਹੜੀ ਵੀ ਗੱਲ ਸਾਹਮਣੇ ਅੱਗੇ। ਇਹ ਹਾਂ, ਅਜੇ ਕਲੀਅਰ ਨਹੀਂ ਆ, ਫੋਨ ਇੱਥੇ ਪਤਾ ਲੱਗਾ ਕਿ ਮੌਤ ਹੋ ਚੁੱਕੀ ਹੈ ਜੀ ਸਹਿਬਾਜ਼ ਸਿੰਘ ਦੀ ਇੱਕ ਦੀ। ਹਾਂਜੀ।
ਦੂਸਰਾ ਵੀ ਕਿਤੇ ਸੀਰੀਅਸ
ਅ, ਹਾਂ, ਦੂਸਰੇ ਨੂੰ, ਦੋਨਾਂ ਨੂੰ ਸੱਟਾਂ ਲੱਗੀਆਂ ਜੀ, ਹਸਪੀਟਲ ਨੇ।
ਦੋਨੋਂ ਵਿਦਿਆਰਥੀ?
ਅ, ਇੱਕ ਤੇ ਵਿਦਿਆਰਥੀ ਕਲੀਅਰ ਹੀ ਆ ਪਤਾ ਲੱਗਾ ਜਿਹੜਾ ਸਹਿਬਾਜ਼ ਸਿੰਘ ਹੈ ਜੀ, ਤੇ ਦੂਸਰਾ ਵੀ ਕਹਿੰਦੇ ਵੀ ਕਾਲਜ ਪੜ੍ਹਦਾ ਹੀ ਹੈ ਜੀ। ਬਾਕੀ ਜੋ ਕਲੀਅਰ ਹੋਊਗੀ।
India Crime News, जुल्म के खिलाफ जंग। आप देख रहे हैं India Crime News.